ਨੰਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਜਦੋਂ ਸ਼ਹੀਦੀ ਦੇਣ ਦਿੱਲੀ ਜਾ ਰਹੇ ਸਨ ਤਾਂ ਔਰੰਗਜ਼ੇਬ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਇੱਕ ਹਵੇਲੀ ਦੇ ਵਿੱਚ ਬੰਦ ਕਰ ਦਿੱਤਾ। ਜਿਸ ਹਵੇਲੀ ਵਿੱਚ ਗੁਰੂ ਜੀ ਨੂੰ ਬੰਦ ਕਰਵਾਇਆ ਗਿਆ ਸੀ ਉਸ ਵਿੱਚ ਇੱਕ ਪ੍ਰੇਤ ਰਹਿੰਦਾ ਸੀ ਤੇ ਉਸ ਇਲਾਕੇ ਦੇ ਸਾਰੇ ਲੋਕ ਹਵੇਲੀ ਜਾਣ ਤੋਂ ਡਰਦੇ ਸੀ। ਜੇਕਰ ਕੋਈ ਉਸ ਵਿੱਚ ਗਲਤੀ ਦੇ ਨਾਲ ਚਲਾ ਜਾਂਦਾ ਤਾਂ ਮੁੜ ਕੇ ਜਿਉਂਦਾ ਵਾਪਸ ਨਾ ਆਉਂਦਾ। ਰਾਤ ਤਾਂ ਕੀ ਦਿਨ ਵੇਲੇ ਵੀ ਉਸ ਹਵੇਲੀ ਦੇ ਨੇੜੇ ਤੇੜੇ ਕੋਈ ਨਹੀਂ ਲੱਗਦਾ ਸੀ। ਪਰ ਔਰੰਗਜ਼ੇਬ ਨੇ ਗੁਰੂ ਜੀ ਨੂੰ ਉਸ ਹਵੇਲੀ ਵਿੱਚ ਬੰਦ ਕਰਵਾ ਦਿੱਤਾ ਤੇ ਸੋਚਿਆ ਜੇ ਜਦੋਂ ਡਰਾਉਣਾ ਪ੍ਰੇਤ ਗੁਰੂ ਜੀ ਦੇ ਸਾਹਮਣੇ ਆਵੇਗਾ ਤਾਂ ਸਿੱਖਾਂ ਦਾ ਇਹ ਗੁਰੂ ਚੀਕਾਂ ਮਾਰਦਾ ਬਾਹਰ ਆਵੇਗਾ ਤੇ ਆਪਣੀ ਜਾਨ ਦੀ ਸਲਾਮਤੀ ਖਾਤਰ ਇਸਲਾਮ ਕਬੂਲ ਕਰ ਲਵੇਗਾ ਤੇ ਜਦੋਂ ਗੁਰੂ ਨੇ ਇਸਲਾਮ ਕਬੂਲ ਕਰ ਲਿਆ ਤਾਂ ਪਿੱਛੇ ਸਾਰੀ Hindu ਕੌਮ ਵੀ ਇਸਲਾਮ ਕਬੂਲ ਕਰ ਲਵੇਗੀ ਇਹ ਸੋਚ ਕੇ ਔਰੰਗਜ਼ੇਬ ਨੇ ਗੁਰੂ ਜੀ ਨੂੰ ਹਵੇਲੀ ਦੇ ਵਿੱਚ ਬੰਦ ਕਰਵਾ ਦਿੱਤਾ ਅਤੇ ਹਵੇਲੀ ਦੇ ਬਾਹਰ ਆਪਣੇ ਸਿਪਾਹੀ ਲਗਾ ਦਿੱਤੇ ਜਦੋਂ ਰਾਤ ਹੋਈ ਤਾਂ ਉਹ ਡਰਾਉਣਾ ਪ੍ਰੇਤ ਗੁਰੂ ਜੀ ਦੇ ਸਾਹਮਣੇ ਆ ਗਿਆ ਪਰ ਜਦ ਉਸ ਨੇ ਗੁਰੂ ਜੀ ਦੇ ਤੇਜ ਪ੍ਰਤਾਪ ਨੂੰ ਦੇਖਿਆ ਤਉ ਉਹ ਨਿਹਾਲ ਹੋ ਗਿਆ ਤੇ ਦੋਵੇਂ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਉਸਨੇ ਨਮਸਕਾਰ ਕੀਤਾ ਤੇ ਨਮਾਣਾ ਹੋ ਕੇ ਗੁਰੂ ਜੀ ਦੇ ਸਾਹਮਣੇ ਬੇਨਤੀ ਕੀਤੀ ਕਿ ਗੁਰੂ ਜੀ ਆਪ ਜੀ ਦਾ ਬਹੁਤ ਧੰਨਵਾਦ ਹੈ ਜੋ ਤੁਸੀਂ ਮੈਨੂੰ ਇੱਥੇ ਆ ਕੇ ਦਰਸ਼ਨ ਦਿੱਤੇ ਹੁਕਮ ਕਰੋ ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ ਜੇ ਤੁਸੀਂ ਮੈਨੂੰ ਹੁਕਮ ਕਰੋ ਤਾਂ ਮੈਂ ਔਰੰਗਜ਼ੇਬ ਦਾ ਸਿਰ ਵੀ ਇੱਕ ਕਲਮ ਦੇ ਵਿੱਚ ਧੜ ਤੋਂ ਉਲੱਗ ਕਰ ਦੇਵਾਂਗਾ ਤੁਸੀਂ ਬੱਸ ਹੁਕਮ ਕਰੋ ਮੈਂ ਉਸ ਦੇ ਪੁੱਤਰਾਂ ਨੂੰ ਵੀ ਮਾਰ ਦਿੰਦਾ ਹਾਂ ਦਿੱਲੀ ਦੇ ਲਾਲ ਕਿਲੇ ਨੂੰ ਵੀ ਤਬਾਹ ਕਰ ਦਿੰਦਾ ਹਾਂ ਤਾ ਗੁਰੂ ਜੀ ਨੇ ਕਿਹਾ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਦੁੱਖ ਸੁੱਖ ਦੇਣ ਵਾਲਾ ਉਹ ਪ੍ਰਮਾਤਮਾ ਹੈ ਬੰਦੇ ਦੇ ਹੱਥ ਵਸ ਕੁਝ ਵੀ ਨਹੀਂ ਹੁੰਦਾ ਸਾਰੇ ਕਾਰਜ ਉਹ ਆਪ ਹੀ ਕਰਦਾ ਹੈ ਮਨੁੱਖ ਨੂੰ ਦਾ ਕੇਵਲ ਉਸ ਦੇ ਭਾਣੇ ਵਿੱਚ ਰਹਿਣਾ ਪੈਂਦਾ ਤੇ ਉਸ ਦਾ ਭਾਣਾ ਮਿੱਠਾ ਮੰਨ ਕੇ ਹੀ ਚੱਲਣਾ ਪੈਂਦਾ ਇਹ ਗੱਲਾਂ ਸੁਣ ਕੇ ਪ੍ਰੇਤ ਬਹੁਤ ਪ੍ਰਭਾਵਿਤ ਹੋਇਆ ਉਸ ਨੇ ਸੋਚਿਆ ਕਿ ਉਹ ਕਿਸ ਤਰ੍ਹਾਂ ਗੁਰੂ ਜੀ ਦੀ ਸੇਵਾ ਕਰੇ ਜਿਸ ਨਾਲ ਗੁਰੂ ਜੀ ਖੁਸ਼ ਹੋ ਜਾਣ ਥੋੜੀ ਦੇਰ ਸੋਚਣ ਤੋਂ ਬਾਅਦ ਉਸ ਨੇ ਗੁਰੂ ਜੀ ਨੂੰ ਖੁਸ਼ ਕਰਨ ਦੇ ਲਈ ਅੰਤਰ ਧਿਆਨ ਹੋ ਗਿਆ ਤੇ ਸੋਚਦਾ ਸੋਚਦਾ ਬਾਜ਼ਾਰ ਦੇ ਵਿੱਚ ਪਹੁੰਚ ਗਿਆ ਕਿ ਗੁਰੂ ਜੀ ਲਈ ਅਜਿਹਾ ਕੀ ਲਵੇ ਤਾਂ ਉਸ ਨੇ ਬਦਾਮ ਫਲ ਅਤੇ ਹੋਰ ਕਈ ਪ੍ਰਕਾਰ ਦੇ ਮੇਵੇ ਲੈ ਲਏ ਆਕੇ ਸਤਗੁਰ ਜੀ ਨੂੰ ਭੇਟ ਕਰ ਦਿੱਤੇ ਤੇ ਕਿਹਾ ਕਿ ਗੁਰੂ ਜੀ ਮੇਰੀ ਭੇਟਾ ਨੂੰ ਸਵਕਾਰ ਕਰੋ ਮੈਨੂੰ ਬਹੁਤ ਖੁਸ਼ੀ ਹੋਵੇਗੀ ਗੁਰੂ ਜੀ ਨੇ ਉਸਦੀ ਭੇਟਾ ਪ੍ਰਵਾਨ ਕਰ ਲਈ ਤੇ ਗੰਨਾ ਚੁੱਕ ਕੇ ਚੂਪਣਾ ਸ਼ੁਰੂ ਕਰ ਦਿੱਤਾ ਗੁਰੂ ਜੀ ਨੂੰ ਗੰਨਾ ਚੂਪਦੇ ਦੇਖ ਕੇ ਪ੍ਰੇਤ ਬਹੁਤ ਖੁਸ਼ ਹੋਇਆ ਤੇ ਸੋਚਣ ਲੱਗਾ ਕਿ ਮੇਰੇ ਪਾਪਾਂ ਦਾ ਹੁਣ ਜ਼ਰੂਰ ਨਾਸ਼ ਹੋ ਜਾਵੇਗਾ ਗੁਰੂ ਜੀ ਨੇ ਪੁੱਛਿਆ ਕਿ ਤੂੰ ਇਸ ਪ੍ਰੇਤ ਦੀ ਜੁਨੇ ਕਿਵੇਂ ਆਇਆ ਤਾਂ ਉਸ ਪ੍ਰੇਤ ਨੇ ਆਪਣੀ ਹੱਦ ਬੀਤੀ ਸੁਣਾਉਣੀ ਸ਼ੁਰੂ ਕਰ ਦਿੱਤੀ ਤੇ ਦੱਸਿਆ ਕਿ ਇਸ ਹਵੇਲੀ ਨੂੰ ਲੈ ਕੇ ਮੇਰਾ ਆਪਣੇ ਸ਼ਰੀਕੇ ਦੇ ਨਾਲ ਝਗੜਾ ਚੱਲਦਾ ਸੀ ਮੈਂ ਝੂਠ ਫਰਜੀ ਫਰੇਵ ਕੰਮਾਂ ਦੇ ਨਾਲ ਇਸ ਹਵੇਲੀ ਨੂੰ ਆਪਣੇ ਨਾਮ ਕਰਵਾ ਲਿਆ ਇਹ ਸਾਰਿਆਂ ਨੂੰ ਧੋਖੇ ਦੇ ਵਿੱਚ ਰੱਖਦਾ ਰਿਹਾ ਤੇ ਉਹਨਾਂ ਨੂੰ ਝੂਠ ਬੋਲਦਾ ਰਿਹਾ ਪਰ ਮੈਨੂੰ ਨਹੀਂ ਸੀ ਪਤਾ ਕਿ ਇਸ ਦੀ ਮੈਨੂੰ ਸਜ਼ਾ ਮਿਲੇਗੀ ਜਦ ਮੈਂ ਮਰਿਆ ਤਾਂ ਮੇਰੀ ਸੁਰਤ ਇਸ ਹਵੇਲੀ ਦੇ ਵਿੱਚ ਹੀ ਰਹੀ ਤੇ ਮੈਂ ਪ੍ਰੇਤ ਦੀ ਜੂਨ ਵਿੱਚ ਆ ਗਿਆ ਅੰਤ ਸਮੇਂ ਜੇਕਰ ਕਿਸੇ ਦੀ ਸੁਰਤ ਕਿਸੇ ਦੁਕਾਨ ਜਾਂ ਮਾਕਾਨ ਵਿੱਚ ਰਹਿ ਜਾਵੇ ਤਾਂ ਉਸ ਨੂੰ ਪ੍ਰੇਤ ਦੀ ਜੂਨੀ ਮਿਲਦੀ ਹੈ ਤਾਂ ਪ੍ਰੇਤ ਨੇ ਕਿਹਾ ਕਿ ਗੁਰੂ ਜੀ ਮੈਂ ਬਹੁਤ ਦੁਖੀ ਹਾਂ ਕਿਉਂਕਿ ਭੁੱਖ ਅੱਗੇ ਬੇਹਾਲ ਹੋ ਜਾਂਦਾ ਹਾਂ ਜਿਵੇਂ ਕਿਸੇ ਲਾਲਚੀ ਦੀ ਭੁੱਖ ਦੂਰ ਨਹੀਂ ਹੁੰਦੀ ਓਵੇਂ ਹੀ ਮੇਰੇ ਪੇਟ ਦੀ ਭੁੱਖ ਮੇਰੇ ਤੋਂ ਦੂਰ ਨਹੀਂ ਹੁੰਦੀ ਤੇ ਗੁਰੂ ਜੀ ਨੂੰ ਕਿਹਾ ਕਿ ਮੈਂ ਹੁਣ ਇਸ ਪ੍ਰੇਤ ਦੀ ਜੂਨ ਤੋਂ ਤੰਗ ਆ ਗਿਆ ਹਾਂ ਕਿਰਪਾ ਕਰਕੇ ਮੇਰਾ ਉਦਾਰ ਕੀਤਾ ਜਾਵੇ ਤਾ ਗੁਰੂ ਜੀ ਨੇ ਕਿਹਾ ਕਿ ਜਿਹੜੇ ਗੰਨੇ ਤੂੰ ਮੈਨੂੰ ਭੇਟਾ ਦੇ ਵਿੱਚ ਦਿੱਤੇ ਸੀ ਤੂੰ ਇਹਨਾਂ ਗੰਨਿਆਂ ਨੂੰ ਚੂਪ ਲੈ ਤਾਂ ਤੇਰਾ ਉਦਾਰ ਹੋ ਜਾਵੇਗਾ ਪ੍ਰੇਤ ਨੇ ਉਸੇ ਤਰ੍ਹਾਂ ਹੀ ਕੀਤਾ ਤੇ ਉਸ ਦਾ ਉਦਾਰ ਹੋ ਗਿਆ ਤੇ ਉਹ ਜਨਮ ਮਰਨ ਤੋਂ ਮੁਕਤ ਹੋ ਗਿਆ ਸੋ ਦੋਸਤੋ ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਦੇ ਲਈ ਜਗਦਾ ਦੀ